ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਰਤਰੀ ਦੇ ਪ੍ਰਤੀ ਤਿੰਨ ਸ਼ਬਦ ਉਚਾਰਨ ਕੀਤੇ ਨੇ ਆਸਾ ਰਾਗ ਦੇ। ਸਿਫਤੀ ਰਤਾ ਸਦ ਬੈਰਾਗੀ ਜੂਏ ਜਨਮ ਨਾ ਹਾਰੇ, ਕਹੇ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਜਲ ਤੇ ਉਪਜੇ ਜਲ ਤੇ ਦੂਰ, ਜਲ ਮੇ ਜੋਤ ਰਿਆ ਭਰਪੂਰ, ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਇਤਨੀ ਉੱਚੀ ਪਰਵਾਜ਼, ਉੱਚੀਆਂ ਗੱਲਾਂ ਸੁਣ ਕੇ ਭਰਤਰੀ ਦੰਗ ਰਿਹਾ। ਪੁੱਛ ਬੈਠਾ, ਮਹਾਰਾਜ ਤੁਹਾਡਾ ਪੰਥ ਕੀ ਹੈ? ਕਿਉਂਕਿ ਉਹ ਤੇ ਜੋਗੀ ਸੀ। ਸਗਲੀ ਜੋਤ ਹਮਾਰੀ ਸਮਿਆ ਨਾਨਾ ਵਰਨ ਅਨੇਕੰ, ਕਹੇ ਨਾਨਕ ਸੁਣ ਭਰਤਰ ਜੋਗੀ ਪਾਰ ਬ੍ਰਹਮ ਲਿਵ ਏਕੰ। ਐ ਭਰਤਰੀ, ਸਾਡਾ ਪੰਥ ਪੁੱਛਦਾ ਹੈ, ਸਾਰੇ ਜਗਤ ਦੇ ਭੇਖ ਵਰਨ ਮਜ਼ਹਬ ਜ਼ਾਤ ਪਾਤ ਸਾਰਿਆਂ ਦੇ ਨਾਲ ਚੱਲਣਾ ਤੇ ਸਾਰਿਆਂ ਨੂੰ ਆਪਣੇ ਨਾਲ ਚਲਾਣਾ, ਬਸ ਨਾਨਕ ਦਾ ਪੰਥ ਇਹੀ ਹੈ, ਔਰ ਕੋਈ ਪੰਥ।